ਦੋਸਤੋ, ਟਰੰਪ ਸਾਹਿਬ ਗੁੱਸੇ ਦੇ ਵਿੱਚ ਨੇ ਤੇ ਵੈਸੇ ਗੁੱਸੇ ਦੇ ਵਿੱਚ ਹੋਣ ਵੀ ਕਿਉਂ ਨਾ, ਉਹਨਾਂ ਨੂੰ ਵੀ ਲੱਗਦਾ ਹੋਣਾ ਵੀ ਜਿਹੜੇ ਮੁਲਕ ਦੇ ਲਈ ਮੈਂ ਇੰਨਾ ਕੀਤਾ, ਜਿਹੜਾ ਮੇਰਾ ਬੈਗ ਮੈਗਾ ਬੇਸ ਸੀਗਾ, ਜਿਨ੍ਹਾਂ ਨੇ ਮੈਨੂੰ ਜਿਤਾਇਆ, ਵੀ ਉਹਨਾਂ ਦੇ ਵੀ ਮੈਂ ਖਿਲਾਫ ਗਿਆ। ਉਹ ਵੀ ਚਾਹੁੰਦੇ ਸੀ ਕਿ ਮੈਂ ਇਸ ਕਿਸੇ ਹੋਰ ਇੰਟਰਨੈਸ਼ਨਲ ਵਾਰ ਦੇ ਵਿੱਚ ਸ਼ਾਮਲ ਨਾ ਹੋਵਾਂ, ਪਰ ਮੈਂ ਇਜ਼ਰਾਈਲ ਦੀ ਮਦਦ ਦੇ ਲਈ ਈਰਾਨ ਦੇ ਉੱਤੇ ਅਟੈਕ ਵੀ ਕੀਤਾ ਤੇ ਇਜ਼ਰਾਈਲ ਵਾਲੇ ਮੇਰੀ ਫੇਰ ਨਹੀਂ ਗੱਲ ਮੰਨਦੇ। ਕਿਉਂਕਿ ਹੋਇਆ ਕੀ ਕਿ ਪਿਛਲੇ ਕੁਝ ਕੁ ਘੰਟਿਆਂ ਦੇ ਦਰਮਿਆਨ ਕਈ ਕੁਝ ਵਾਪਰਿਆ। ਮੈਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਹ ਖਬਰ ਸਾਂਝੀ ਕਰ ਦਿੱਤੀ ਸੀਗੀ ਕਿ ਹੁਣ DONALD TRUMP ਨੇ ਐਲਾਨ ਕਰ ਦਿੱਤਾ ਕਿ ਈਰਾਨ ਤੇ ਇਜ਼ਰਾਈਲ ਦਾ ਵੀ ਸੀਜ਼ਫਾਇਰ ਹੋ ਗਿਆ, ਵੀ ਕਹਾਣੀ ਖਤਮ ਆ। ਤੁਹਾਨੂੰ ਪਤਾ ਕਿ ਅਮਰੀਕਾ ਨੇ ਇਜ਼ਰਾਈਲ ਦੇ ਜਿਹੜੇ ਸੌਰੀ ਈਰਾਨ ਦੇ ਜਿਹੜੇ ਨਿਊਕਲੀਅਰ ਫੈਸਿਲਿਟੀਜ਼ ਆ, ਤਿੰਨ ਜਗ੍ਹਾਵਾਂ ਨੂੰ ਨਿਸ਼ਾਨਾ ਬਣਾਇਆ ਸ਼ਨੀਵਾਰ ਦੀ ਰਾਤ ਨੂੰ, ਤੇ ਉਸ ਤੋਂ ਬਾਅਦ ਈਰਾਨ ਨੇ ਕਿਹਾ ਕਿ ਅਸੀਂ ਕਤਰ ਦੇ ਵਿੱਚ ਜਿਹੜਾ ਅਮਰੀਕਾ ਦਾ ਏਅਰਬੇਸ ਆ, ਉਹਨੂੰ ਨਿਸ਼ਾਨਾ ਬਣਾਇਆ। ਹਾਲਾਂਕਿ ਉਹਦੇ ਬਾਬਤ DONALD TRUMP ਨੇ ਕਿਹਾ ਕਿ ਬਹੁਤ ਕਮਜ਼ੋਰ ਅਟੈਕ ਸੀ, ਸਾਡਾ ਕੋਈ ਵੀ ਨੁਕਸਾਨ ਨਹੀਂ ਹੋਇਆ ਤੇ ਧੰਨਵਾਦ ਈਰਾਨ ਦਾ ਕਿ ਉਹਨਾਂ ਨੇ ਸਾਨੂੰ ਪਹਿਲੇ ਦੱਸਤਾ ਸੀ। ਤੇ ਕਤਰ ਵਾਲਿਆਂ ਨੇ ਵੀ ਠੀਕ ਠਾਕ ਮਾੜਾ ਮੋਟਾ ਜਿਹੜਾ ਗੱਲੀ ਬਾਤੀ ਉਹਨਾਂ ਦੀ ਤਨਕੀਦ ਵਗੈਰਾ ਕੀਤੀ ਈਰਾਨ ਦੀ, ਤੇ ਬਸ ਚਲੋ ਠੀਕ ਠਾਕ ਹੈ ਜੀ। ਤੇ ਉਦੋਂ ਹੀ ਲੱਗ ਗਿਆ ਸੀ ਵੀ ਲੱਗਦਾ ਵੀ ਹੁਣ ਇਦਾਂ ਵੀ ਹੁਣ ਸੀਜ਼ਫਾਇਰ ਹੋ ਜਾਣਾ, ਕਿਉਂਕਿ ਆਪਣੇ ਲੋਕਾਂ ਨੂੰ ਦਿਖਾਲਣ ਲਈ ਈਰਾਨ ਨੇ ਜਿਹੜਾ ਠਾਹ ਠੂਹ ਜਿਹੀ ਕਰਨੀ ਸੀ, ਉਹਨਾਂ ਨੇ ਕਰਤੀ ਆ। ਤੇ ਖੈਰ ਉਸ ਤੋਂ ਬਾਅਦ ਫਿਰ ਜਿਹੜਾ DONALD TRUMP ਨੇ ਕਿਹਾ ਵੀ ਠੀਕ ਆ ਭਾਈ, ਤੁਸੀਂ ਜਿਹੜਾ ਵੀ ਹੁਣ ਖਤਮ ਹੈ ਕਹਾਣੀ, ਹੁਣ ਈਰਾਨ ਤੇ ਇਜ਼ਰਾਈਲ ਵੀ ਸੀਜ਼ਫਾਇਰ ਵੱਲੋਂ ਵਧਣ ਤੇ ਵੀ ਸ਼ਾਂਤੀ ਵੱਲੋਂ ਵਧੀਆ, ਕੰਗ੍ਰੈਚੁਲੇਸ਼ਨ ਦੁਨੀਆ। DONALD TRUMP ਨੇ ਸੋਸ਼ਲ ਟਰੁੱਥ ਦੇ ਟਰੁੱਥ ਸੋਸ਼ਲ ਦੇ ਉੱਤੇ ਲਿਖਿਆ ਕਿ ਦੁਨੀਆ ਨੂੰ ਮੁਬਾਰਕਬਾਦ ਹੈ ਕਿ ਹੁਣ ਆਪਾਂ ਸ਼ਾਂਤੀ ਵੱਲੋਂ ਵਧਣਾ। ਤੇ ਜਦ ਇਹ ਖਬਰ ਆਉਂਦੀ ਆ ਕਿ ਵੀ ਜਿਹੜਾ ਇਜ਼ਰਾਈਲ ਵਾਲਿਆਂ ਦਾ ਇਹ ਕਹਿਣਾ ਕਿ ਈਰਾਨ ਨੇ ਸਾਡੇ ਉੱਤੇ ਹਮਲਾ ਕੀਤਾ ਤੇ ਅਸੀਂ ਹੁਣ ਈਰਾਨ ਦੇ ਉੱਤੇ ਦੁਬਾਰਾ ਹਮਲਾ ਕਰਾਂਗੇ, ਈਰਾਨ ਵਾਲੇ ਕਹਿੰਦੇ ਇਜ਼ਰਾਈਲ ਨੇ ਕੀਤਾ, ਤੇ ਇਹ ਹਜੇ ਗੱਲਾਂ ਚੱਲ ਹੀ ਰਹੀਆਂ ਸੀਗੀਆਂ ਤੇ ਫਿਰ DONALD TRUMP ਸਾਹਿਬ ਜਿਹੜੇ ਆ, ਉਹਨਾਂ ਦੇ ਵੱਲੋਂ ਸੋਸ਼ਲ ਆਪਣੇ ਟਰੁੱਥ ਸੋਸ਼ਲ ਦੇ ਉੱਤੇ ਪੋਸਟਾਂ ਵੀ ਕੀਤੀਆਂ ਗਈਆਂ, ਪਰ ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਇਜ਼ਰਾਈਲ ਵਾਲਿਆਂ ਨੂੰ ਕਿ ਹਮਲਾ ਨਾ ਤੁਸੀਂ ਕਰਿਓ, ਜਿਹੜੇ ਤੁਸੀਂ ਆ ਬੰਬ ਚੱਕੀ ਫਿਰਦੇ ਹੋ, ਸਿੱਟਿਓ ਨਾ ਇਹ। ਬਾਅਦ ਵਿੱਚ ਜਿਹੜੀ ਅਸਲੀ ਗੱਲ ਫਿਰ ਸਾਹਮਣੇ ਆਉਂਦੀ ਆ, ਚਲੋ ਹੁਣ ਉੱਦਾਂ ਤਾਂ ਚੰਗੀ ਗੱਲ ਹੈ ਕਿ ਇਸ ਸਮੇਂ ਨਜ਼ਰ ਤਾਂ ਇਹੀ ਆ ਰਿਹਾ, ਜਾਪਦਾ ਇਹੀ ਆ ਕਿ ਈਰਾਨ ਤੇ ਇਜ਼ਰਾਈਲ ਦਾ ਸੀਜ਼ਫਾਇਰ ਜਿਹੜਾ ਉਹ ਹੋਲਡ ਕਰ ਜਾਣਾ। ਉਹ ਤਕਰੀਬਨ ਉਸ ਤੋਂ ਬਾਅਦ ਜਿਹੜੀ ਹਜੇ ਤੱਕ ਕੋਈ ਗੱਲ ਨਹੀਂ ਹੋਈ, ਕੋਈ ਖਬਰ ਨਹੀਂ ਆਈ ਕਿ ਈਰਾਨ ਨੇ ਜਾਂ ਇਜ਼ਰਾਈਲ ਦੇ ਉੱਤੇ ਜਾਂ ਇਜ਼ਰਾਈਲ ਨੇ ਈਰਾਨ ਦੇ ਉੱਤੇ ਕੋਈ ਹਮਲਾ ਕੀਤਾ ਹੋਵੇ। ਤੇ ਜਿਹੜੇ DONALD TRUMP ਹੋਣੀ ਆ, ਨੇਟੋ ਦੀ ਸਮਿਟ ਦੇ ਲਈ ਨੈਦਰਲੈਂਡ ਨੂੰ ਇਹਨਾਂ ਨੇ ਆਉਣਾ ਸੀਗਾ, ਤੇ ਜਦੋਂ ਏਅਰ ਫੋਰਸ ਵੱਲੋਂ ਆਪਣੇ ਜਹਾਜ਼ ਵੱਲੋਂ ਜਾ ਰਹੇ ਸੀਗੇ ਤੇ ਇਹਨਾਂ ਨੂੰ ਪੱਤਰਕਾਰਾਂ ਨੇ ਪੁੱਛਿਆ ਤੇ ਬੜੇ ਗੁੱਸੇ ਦੇ ਵਿੱਚ ਸੀਗੇ DONALD TRUMP ਹੋਣੀ। ਉਹਨੇ ਕਿਹਾ ਕਿ ਦੇਖੋ ਵੀ ਜਦੇ ਮੈਂ ਕਹਿੰਦਾ ਮੈਂ ਇਹ ਕਿਹਾ ਕਿ ਬਾਰਾਂ ਘੰਟੇ ਹੈਗੇ ਨੇ, ਇਹਦੇ ਵਿੱਚ ਤੁਸੀਂ ਆਪਣਾ ਸੀਜ਼ਫਾਇਰ ਕਰਨਾ, ਤੇ ਇਹਦਾ ਇਹ ਮਤਲਬ ਥੋੜ੍ਹਾ ਸੀ ਕਿ ਤੁਸੀਂ ਉਹਨਾਂ ਤੇ ਅਟੈਕ, ਜਿੰਨੇ ਤੁਹਾਡੇ ਕੋਲ ਬੰਬ ਹੈਗੇ ਆ, ਤੁਸੀਂ ਜਾ ਕੇ ਈਰਾਨ ਵਾਲਿਆਂ ਦੇ ਸਿੱਟ ਦੇਣੇ ਆ। ਤੇ ਹਾਲਾਂਕਿ DONALD TRUMP ਨੇ ਕਿਹਾ ਕਿ ਮੈਂ ਈਰਾਨ ਦੇ ਨਾਲ ਵੀ ਖਫਾ ਆ, ਪਰ ਮੈਂ ਇਜ਼ਰਾਈਲ ਤੋਂ ਮੈਂ ਬਹੁਤ ਜ਼ਿਆਦਾ ਖਫਾ ਆ। ਫਿਰ ਉਹਨਾਂ ਨੇ ਕਿਹਾ, DONALD TRUMP ਨੇ, ਉਹਨਾਂ ਨੇ ਕਿਹਾ ਕਿ ਅਸਲ ਦੇ ਵਿੱਚ ਗੱਲ ਇਹ ਆ ਕਿ ਸਾਡੇ ਕੋਲ ਇੱਥੇ ਦੋ ਮੁਲਕ ਨੇ ਜਿਹੜੇ ਆਪਸ ਦੇ ਵਿੱਚ ਲੰਬੇ ਸਮੇਂ ਤੋਂ ਲੜ ਰਹੇ ਨੇ ਤੇ ਇੰਨੇ ਤਾਕਤਵਰ ਤਰੀਕੇ ਨਾਲ ਲੜ ਰਹੇ ਨੇ ਕਿ ਉਹਨਾਂ ਨੂੰ ਪਤਾ ਹੀ ਨਹੀਂ, they don't know what the F word ਉਹਨਾਂ ਨੇ ਯੂਜ਼ ਕੀਤਾ, they are doing.
We basically have two countries that have been fighting so long and so hard that they don't know what the fuck they're doing. Do you understand that?
ਅਗਰ ਮੈਂ ਪੰਜਾਬੀ ਦੇ ਵਿੱਚ ਸਿੱਧੀ ਪੱਧਰੀ ਪੰਜਾਬੀ ਦੇ ਵਿੱਚ ਕਹਾਂ ਮੈਂ ਹੁਣ ਜੇ ਵਰਡ ਬਾਈ ਸ਼ਬਦ ਦਾ ਸ਼ਬਦ ਬਾਈ ਸ਼ਬਦ ਆਪਾਂ ਤਰਜਮਾ ਨਾ ਕਰਨਾ ਹੋਵੇ ਤਾਂ ਬਈ ਇਹ ਨਾ ਪਤਾ ਨਹੀਂ ਇਹਨਾਂ ਨੂੰ ਵੀ ਇਹ ਕੀ ਕੀ ਕਰ ਰਹੇ ਨੇ ਦੋਨੇ ਮੁਲਕ। ਸੋ ਖੈਰ, ਉਸ ਤੋਂ ਬਾਅਦ ਚਲੋ ਰੌਲਾ ਰੱਪਾ ਤਾਂ ਪੈਣਾ ਹੀ ਸੀ ਵੀ ਭਾਈ ਟਰੰਪ ਸਾਹਿਬ ਖਾਸਾ ਖਫਾ ਹੋਏ ਨੇ ਕਿ ਉਹਨਾਂ ਨੇ ਬੀਪ ਬੂਪ ਤਾਂ ਹੁਣ ਸਾਡੇ ਵਰਗੇ ਮੀਡੀਆ ਵਾਲਿਆਂ ਨੂੰ ਲਾਉਣਾ ਪੈ ਰਿਹਾ, ਤੇ ਉਹਨਾਂ ਨੇ ਬੀਪ ਬੂਪ ਕੋਈ ਨਹੀਂ ਲਾਇਆ। ਉਹਨਾਂ ਨੇ ਐਫ ਵਰਡ ਪ੍ਰੋਪਰਲੀ ਯੂਜ਼ ਕੀਤਾ ਤੇ ਉਹਨਾਂ ਨੇ ਨਾਲ ਇਹ ਇਹ ਵੀ ਕਿਹਾ ਕਿ ਤੈਨੂੰ ਸਭ ਤੁਹਾਨੂੰ ਸਮਝ ਆ ਗਈ ਕਿ ਮੈਂ ਕੀ ਕਿਹਾ। ਉਸ ਤੋਂ ਬਾਅਦ ਉਹ ਚਲੇ ਗਏ DONALD TRUMP। ਉਹਨਾਂ ਨੇ ਫਿਰ ਮੁੜ ਕੇ ਕੋਈ ਜਵਾਬ ਜਿਹੜਾ ਉਹ ਨਹੀਂ, ਪੱਤਰਕਾਰਾਂ ਨੇ ਮਾੜਾ ਮੋਟਾ ਉਹਨਾਂ ਨੂੰ ਪੁੱਛਣ ਪੱਛਣ ਦੀ ਤਾਂ ਕੋਸ਼ਿਸ਼ ਕੀਤੀ, ਪਰ ਉਸ ਤੋਂ ਬਾਅਦ DONALD TRUMP ਨੇ ਕੋਈ ਜਵਾਬ ਨਹੀਂ ਦਿੱਤਾ। ਸੋ ਖੈਰ, ਹੁਣ ਇਹ ਨਜ਼ਰ ਆ ਰਿਹਾ ਕਿ ਟਰੰਪ ਸਾਹਿਬ ਦੇ ਜਿਹੜੇ ਆ ਗੁੱਸੇ ਤੋਂ ਡਰੇ ਹੋਏ ਉਹਨਾਂ ਨੇ ਜਿਹੜਾ ਦਬਕਾ ਮਾਰਿਆ ਇਜ਼ਰਾਈਲ ਵਾਲਿਆਂ ਨੂੰ, ਕਿਉਂਕਿ ਪਹਿਲੀ ਗੱਲ ਆ ਇਜ਼ਰਾਈਲ ਨੇ ਅਟੈਕ ਕੀਤਾ ਸੀ ਪਹਿਲਾਂ ਵੀ ਈਰਾਨ ਦੇ ਉੱਤੇ, ਈਰਾਨ ਵਾਲਿਆਂ ਦੇ ਤੇ ਕਹਿਣਾ ਅਸੀਂ ਤਾਂ ਭਾਈ ਜਵਾਬ ਹੀ ਦੇ ਰਹੇ ਹਾਂ ਤੇ ਜੇਕਰ ਸਾਡੇ ਤੇ ਹਮਲੇ ਹੁੰਦੇ ਰਹੇ ਅਸੀਂ ਜਵਾਬ ਦੇਵਾਂਗੇ। ਤੇ ਉਹ ਹੁਣ ਲੱਗਦਾ ਤਾਂ ਇਦਾਂ ਕਿ ਉਹ ਜਿਹੜਾ ਸੀਜ਼ਫਾਇਰ ਹੋਲਡ ਕਰਨਾ, ਪਰ ਇਹਦੇ ਵਿੱਚ ਇੱਕ ਖਬਰ ਹੋਰ ਆ ਗਈ ਅਖੇ ਵੀ ਜਿਹੜਾ ਅਮਰੀਕਾ ਨੇ ਈਰਾਨ ਦੇ ਨਿਊਕਲੀਅਰ ਫੈਸਿਲਿਟੀਜ਼ ਤੇ ਅਟੈਕ ਕੀਤਾ ਵੀ ਉਹ ਅਟੈਕ ਕੋਈ ਜ਼ਿਆਦਾ ਕਾਰਗਰ ਨਹੀਂ ਹੈਗਾ। ਇਹ ਜਿਹੜੀ ਆ ਇੰਟੈਲੀਜੈਂਸ ਲੀਕ ਇੱਕ ਖਬਰ ਸਾਹਮਣੇ ਆਉਂਦੀ ਆ, ਇਹ ਲੀਕਡ ਜਿਹੜੀ ਆ ਮੀਡੀਆ ਦੇ ਵਿੱਚ ਖਬਰ ਆਈ ਆ ਕਿ ਅਸੈਸਮੈਂਟ ਪੈਂਟਾਗਨ ਤੋਂ ਜਿਹੜੀ ਹੋਈ ਆ ਤੇ ਵੀ ਪੈਂਟਾਗਨ ਦੀ ਜਿਹੜੀ ਡਿਫੈਂਸ ਇੰਟੈਲੀਜੈਂਸ ਏਜੰਸੀ ਆ ਉਹਨੇ ਇਹ ਅੰਦਾਜ਼ਾ ਲਾਇਆ ਕਿ ਵੀਕਐਂਡ ਦੇ ਦੌਰਾਨ ਜਿਹੜਾ ਈਰਾਨ ਦੀਆਂ ਨਿਊਕਲੀਅਰ ਸਾਈਟਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀਗਾ, ਉਹਨੇ ਈਰਾਨ ਦਾ ਨਿਊਕਲੀਅਰ ਪ੍ਰੋਗਰਾਮ ਜਿਹੜਾ ਉਹ ਮਹਿਜ਼ ਕੁਝ ਕੁ ਮਹੀਨੇ ਪਿੱਛੇ ਪਾਇਆ, ਕੋਈ ਇਹਦਾ ਮਤਲਬ ਇਹ ਆ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ। ਹੁਣ DONALD TRUMP ਨੇ ਇਹਨੂੰ ਵੀ ਜਿਹੜਾ ਖਾਰਜ ਕੀਤਾ ਇਸ ਗੱਲ ਨੂੰ, ਉਹਨੇ ਕਿਹਾ ਕਿ ਇਹ ਗੱਲ ਗਲਤ ਹੈ, ਕਿਉਂਕਿ DONALD TRUMP ਨੇ ਪਹਿਲਾਂ ਵੀ ਇਹੀ ਕਿਹਾ ਸੀ ਜਦੋਂ ਉਹਨਾਂ ਨੇ ਇਸ ਹਮਲੇ ਦੀ ਖਬਰ ਦਿੱਤੀ ਸੀ ਦੁਨੀਆ ਨੂੰ ਕਿ ਅਸੀਂ ਨਿਸਤੋ ਨਾਬੂਦ ਕਰ ਦਿੱਤਾ ਈਰਾਨ ਦਾ ਨਿਊਕਲੀਅਰ ਪ੍ਰੋਗਰਾਮ। ਉਹਨਾਂ ਨੇ ਹੁਣ ਵੀ ਇਹ ਕਿਹਾ ਕਿ ਅਸੀਂ ਈਰਾਨ ਦਾ ਨਿਊਕਲੀਅਰ ਪ੍ਰੋਗਰਾਮ ਜਿਹੜਾ ਉਹ ਬਿਲਕੁਲ ਤਬਾਹ ਕਰ ਦਿੱਤਾ ਇਹ ਜਿਹੜੇ ਤਿੰਨ ਸਾਈਟਾਂ ਨੇ। ਤੇ ਇਹਦੇ ਬਾਬਤ ਜਿਹੜੀ ਇਹ ਜਾਣਕਾਰੀ ਜਾਂ ਮੀਡੀਆ ਦੇ ਵਿੱਚ ਗੱਲ ਆ ਰਹੀ ਆ, ਇਹਦੇ ਬਾਬਤ ਉਹਨਾਂ ਦੇ ਜਿਹੜੇ ਯੂ ਐਸ ਦੇ ਡਿਫੈਂਸ ਸੈਕਟਰੀ ਨੇ ਪੀਟ ਹੈਗਸੈਥ, ਉਹਨਾਂ ਨੇ ਕਿਹਾ ਕਿ ਇਹ ਜਿਹੜੀ ਇਹ ਸ਼ੁਰੂਆਤੀ ਰਿਪੋਰਟ ਆ ਤੇ ਇਹਦੇ 'ਚ ਕਿਸੇ ਨੂੰ ਕੋਈ ਕੌਨਫੀਡੈਂਸ ਨਹੀਂ ਹੈਗਾ ਤੇ ਇੱਕ ਪੋਲੀਟੀਕਲ ਗੱਲ ਆ ਕਿ ਬਈ ਸਿਆਸੀ ਜਿਹੜੀਆਂ ਚਾਲਾਂ ਸਾਡੇ ਖਿਲਾਫ ਚੱਲੀਆਂ ਜਾ ਰਹੀਆਂ ਨੇ। ਸੋ ਖੈਰ, ਇਸ ਮਸਲੇ ਤੇ ਲਗਾਤਾਰ ਤੁਹਾਡੇ ਨਾਲ ਗੱਲ ਕਰਦੇ ਰਵਾਂਗੇ। ਬਹੁਤ ਧੰਨਵਾਦ। ਟਿਕਟੌਕ ਵਾਲੇ ਸੱਜਣਾਂ ਨੂੰ ਬੇਨਤੀ ਆ ਕਿ ਸਰ ਫੋਲੋ ਜ਼ਰੂਰ ਕਰ ਲਓ। ਬਹੁਤ ਸਾਰੇ ਸੱਜਣ ਤੁਸੀਂ ਨਾਲ ਜੁੜਦੇ ਹੋ, ਬਹੁਤ ਤੁਹਾਡਾ ਧੰਨਵਾਦ ਹੈ, ਪਰ ਬਹੁਤੇ ਸੱਜਣਾਂ ਨੇ ਹਜੇ ਫੋਲੋ ਨਹੀਂ ਕੀਤਾ, ਸੋ ਫੋਲੋ ਵੀ ਜ਼ਰੂਰ ਕਰ ਲਿਓ। ਤੇ ਜੇਕਰ ਤੁਹਾਨੂੰ ਗੱਲਬਾਤ ਚੰਗੀ ਲੱਗਦੀ ਹੁੰਦੀ ਆ ਤੇ ਭਾਈ ਸਾਂਝੀ ਵੀ ਜ਼ਰੂਰ ਕਰ ਦਿਆ ਕਰੋ। ਮੇਰੇ ਮਿੱਤਰ ਕਹਿੰਦੇ ਰਹਿੰਦੇ ਨੇ ਵੀ ਤੂੰ ਤੇਰੀ ਜ਼ਿਆਦਾ ਤਾਂ ਨਹੀਂ ਲੋਕ ਸ਼ੇਅਰ ਕਰਦੇ ਕਿ ਤੂੰ ਕਹਿੰਦਾ ਨਹੀਂ, ਤੇ ਮੈਂ ਕਿਹਾ ਯਾਰ ਕਹਿਣ ਦੀ ਨਹੀਂ ਗੱਲ, ਆਪਣੇ ਸਾਰੇ ਭੈਣ ਭਰਾ ਬੜੇ ਪਿਆਰ ਕਰਦੇ ਨੇ, ਸੋ ਉਹਨਾਂ ਨੇ ਆਪ ਹੀ ਸਾਰਿਆਂ ਨੇ ਕਰ ਦੇਣੀ ਹੈ।